ਜਲੰਧਰ ਜਿਮਨੀ ਚੋਣ ਨੂੰ ਲੈ ਕੇ ਹਾਲਾਤ ਔਰ ਸਮੀਕਰਨ ਦੋਨੋਂ ਬਦਲਦੇ ਹੋਏ ਦਿਖਾਈ ਦੇ ਰਹੇ ਆ। ਆਮ ਆਦਮੀ ਪਾਰਟੀ ਦੇ ਵਿੱਚ ਵੱਖ-ਵੱਖ ਵਰਕਰ ਤਾਂ ਸ਼ਾਮਲ ਹੋ ਰਹੇ ਸੀ, ਉਸੇ ਹੀ ਤਰੀਕੇ ਦੇ ਨਾਲ ਅੱਜ ਜਲੰਧਰ ਜਿਮਨੀ ਚੋਣ ਦੇ ਕੈਂਡੀਡੇਟ ਸੁਰਜੀਤ ਕੌਰ, ਜੋ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਮੀਦਵਾਰ ਸੀਗੇ, ਉਹ ਆਮ ਆਦਮੀ ਪਾਰਟੀ ਸ਼ਾਮਲ ਸ਼ਾਮਲ ਹੋ ਗਏ ਨੇ। ਤਾਂ ਕੀ ਹਾਲਾਤ ਰਹਿਣਗੇ, ਇਸ ਮਾਮਲੇ 'ਚ ਗੱਲਬਾਤ ਕਰਦੇ ਆ ਪੰਜਾਬ ਦੇ ਜਨਰਲ ਸੈਕਟਰੀ ਅਨਿਲ ਸਰੀਨ ਹੋਣਾ। ਸਰੀਨ ਜੀ, ਤੁਸੀਂ ਕਿਵੇਂ ਦੇਖਦੇ ਹੋ ਵੀ ਉਮੀਦਵਾਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਣਾ, ਉਹ ਵੀ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ?
ਅਸੀਂ ਇਹ ਦੇਖ ਰਹੇ ਹਾਂ ਕਿ ਰਾਜਨੀਤੀ ਦੀ ਗਿਰਾਵਟ ਕਿੱਥੇ ਤੱਕ ਆ ਰਹੀ ਹੈ ਔਰ ਭਗਵੰਤ ਮਾਨ ਹੋਰ ਥੱਲੇ ਕਿੰਨਾ ਗਿਰਨਗੇ, ਆਮ ਆਦਮੀ ਪਾਰਟੀ ਕਿੰਨਾ ਹੋਰ ਥੱਲੇ ਗਿਰੇਗੀ ਰਾਜਨੀਤੀ ਦੇ ਵਿੱਚ। ਜਿਸ ਤਰੀਕੇ ਦੇ ਨਾਲ ਇਸ ਜਲੰਧਰ ਦੀ ਚਿਮਨੀ ਜਿਮਨੀ ਚੋਣ ਦੇ ਵਿੱਚ ਹਰ ਇੱਕ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੀ ਜਿੰਨੀ ਕੜੇ ਸ਼ਬਦਾਂ 'ਚ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ। ਭਗਵੰਤ ਮਾਨ ਜੀ ਖੁਦ ਬੈਠੇ ਨੇ, ਸਿੱਧੇ ਤੌਰ ਤੇ ਜ਼ਿੰਮੇਵਾਰ ਨੇ, ਪਰ ਭਗਵੰਤ ਮਾਨ ਜੀ ਇੱਕ ਗੱਲ ਸਮਝ ਲਓ, ਵੋਟਾਂ ਲੋਕਾਂ ਨੇ ਪਾਣੀਆਂ। ਡਰਾ ਧਮਕਾ ਕੇ, ਪ੍ਰੈਸ਼ਰ ਥੱਲੇ ਲਿਆ ਕੇ, ਲਾਲਚ ਦੇ ਕੇ ਤੁਸੀਂ ਗਲ 'ਚ ਪਟਕਾ ਤੇ ਪਾ ਲੋਗੇ, ਵੋਟ ਨਹੀਂ ਮਿਲਣੀ। ਸੋ ਇਸ ਕਰਕੇ ਆਪਣੇ ਮੁੱਖ ਮੰਤਰੀ ਪਦ ਦਾ ਕੁਛ ਤੇ ਮਿਆਰ ਰੱਖੋ। ਮਨ ਨੂੰ ਦੁੱਖ ਹੁੰਦਾ ਕਿ ਜਦੋਂ ਤੁਸੀਂ ਤੁਹਾਡਾ ਔਰ ਤੁਹਾਡੀ ਆਪਣੀ ਪਾਰਟੀ, ਤੁਹਾਡੇ ਐਮਐਲਏਜ਼, ਤੁਹਾਡੇ ਲੀਡਰਸ ਹਲਕੀਆਂ ਗੱਲਾਂ ਕਰਦੇ ਨੇ ਤੇ ਉਹਦੇ ਨਾਲ ਰਾਜਨੀਤੀ ਦਾ ਸਤਰ ਗਿਰਦਾ। ਔਰ ਤੁਸੀਂ ਤੇ ਸਾਫ਼ ਸੁਥਰੀ ਰਾਜਨੀਤੀ ਦੀ ਗੱਲ ਕਰਕੇ ਆਏ ਸੀ। ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਤੁਸੀਂ ਗਲੀ ਗਲੀ ਤੁਹਾਡੇ ਐਮਐਲਏ, ਮੰਤਰੀ ਜਾ ਕੇ ਦੂਜੀਆਂ ਪੋਲੀਟੀਕਲ ਪਾਰਟੀਆਂ ਦੇ ਵਰਕਰਸ ਨੂੰ ਧਮਕਾ ਰਹੇ ਨੇ, ਲਾਲਚ ਦੇ ਕੇ ਆਪਣੇ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਕੋਈ ਅੱਛੀ ਰਾਜਨੀਤੀ ਨਹੀਂ ਹੈਗੀ। ਔਰ ਲੇਕਿਨ ਇੱਕ ਚੀਜ਼ ਮੈਂ ਫਿਰ ਵੀ ਦੱਸ ਦਿਆਂ, ਤੁਸੀਂ ਜੋ ਜ਼ੋਰ ਲਾਣਾ ਲਾ ਲਓ, ਜਿੰਨੀ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਨਾ ਕਰ ਲਓ, ਜਿੰਨੀ ਗੁੰਡਾਗਰਦੀ ਕਰਨੀ ਕਰ ਲਓ, ਜਿੰਨਾ ਲਾਲਚ ਦੇਣਾ ਦੇ ਲਓ, ਲੇਕਿਨ ਜਦੋਂ ਦਸ ਤਰੀਕ ਨੂੰ ਵੋਟਾਂ ਪੈਣਗੀਆਂ, ਉਦੋਂ ਕਮਲ ਦੇ ਫੁੱਲ ਦੇ ਬਟਨ ਦਬੀਚਣਗੇ ਔਰ ਜਦੋਂ ਰਿਜ਼ਲਟ ਆਏਗਾ ਤੁਹਾਡਾ ਸੁਪੜਾ ਸਾਫ਼ ਹੋਏਗਾ ਔਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਜਿਹੜੇ ਹੈਗੇ ਨੇ ਦੁਬਾਰਾ ਐਮਐਲਏ ਬਣ ਕੇ ਤੁਹਾਡੇ ਬਰਾਬਰ ਬੈਠਣਗੇ।
ਸਰੀਨ ਜੀ, ਇਹਦੇ ਪਿੱਛੇ ਮੈਂ ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗਾ ਵੀ ਕਾਰਨ ਕੀ ਰਿਹਾ, ਕਿਉਂਕਿ ਉਮੀਦਵਾਰ ਦਾ ਦੂਸਰੀ ਪਾਰਟੀ ਸ਼ਾਮਲ ਹੋ ਜਾਣਾ, ਕਿਉਂਕਿ ਲੱਖ ਵੋਟਰ ਜਿਹੜੇ ਨੇ, ਹਜ਼ਾਰਾਂ ਵੋਟਰਸ ਦਾ ਭਰੋਸਾ ਬਣਿਆ ਹੁੰਦਾ ਹੈ ਉਮੀਦਵਾਰ ਦੇ ਉੱਤੇ ਵੀ ਉਹ ਸਾਡਾ ਉਮੀਦਵਾਰ ਹੈ, ਜਿੱਤੂਗਾ ਜਾਂ ਮਸਲੇ ਹੱਲ ਕਰਾਊਗਾ ਇਲਾਕੇ ਦੇ। ਸੋ ਇਹਦੇ ਪਿੱਛੇ ਕੀ ਕਾਰਨ ਲੱਗਦਾ ਹੈ? ਕਿਸੇ ਤਰ੍ਹਾਂ ਦਾ ਲਾਲਚ ਹੈ ਜਾਂ ਧਮਕਾਉਣ ਦੇ ਨਾਲ ਦੂਸਰੀ ਪਾਰਟੀ ਚਲੇ ਜਾਣਾ ਜਾਂ ਕੋਈ ਹੋਰ ਕਾਰਨ ਹੈ?
ਮੈਂ ਸਮਝਦਾ ਕਿ ਇੱਕ ਤੇ ਰਾਜਨੀਤੀ ਦਾ ਗਿਰਦਾ ਸਤਰ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਰਾਜਨੀਤੀ ਦਾ ਸਤਰ ਗਿਰਾ ਦਿੱਤਾ, ਉਹਦਾ ਅਸਰ ਕਿਤੇ ਨਾ ਕਿਤੇ ਤੇ ਪੈਂਦਾ। ਔਰ ਦੂਸਰਾ, ਜਿਸ ਤਰੀਕੇ ਨਾਲ ਗੁੰਡਾਗਰਦੀ, ਸਰਕਾਰੀ ਤੰਤਰ ਦਾ ਦੁਰਉਪਯੋਗ, ਇਸ ਜਲੰਧਰ ਜਿਮਨੀ ਚੋਣ 'ਚ ਹੋ ਰਿਹਾ, ਇਹ ਉਹਦਾ ਇੱਕ ਪ੍ਰਗਟਾਵਾ ਹੈ। ਔਰ ਦੂਸਰੇ ਪਾਸੇ ਜਿਸ ਤਰੀਕੇ ਨਾਲ ਅਕਾਲੀ ਦਲ ਦਾ ਪਤਨ ਹੋ ਰਿਹਾ, ਉਹਦਾ ਵੀ ਇੱਕ ਕਾਰਨ ਇਹਦੇ 'ਚ ਸ਼ਾਮਲ ਹੈਗਾ।
ਮਤਲਬ ਅਕਾਲੀ ਦਲ ਕਹਿ ਲਈਏ ਵੀ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਹੋ ਰਿਹਾ ਹੈ, ਪ੍ਰਕਾਸ਼ ਸਿੰਘ ਬਾਦਲ ਦੇ ਤੌਰ ਤੇ ਅਕਾਲੀ ਦਲ ਚੱਲ ਰਿਹਾ ਸੀ, ਹੁਣ ਇਹ ਵੀ ਚਰਚਾ ਹੈ ਵੀ ਇਹ ਸਿਰਫ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ। ਤਾਂ ਕਿਤੇ ਨਾ ਕਿਤੇ ਜਾਂ ਇੱਕ ਲਫ਼ਜ਼ ਵਰਤਿਆ ਜਾ ਸਕਦਾ ਵੀ ਜਿਵੇਂ ਮੁਗਲਾਂ ਦੀ ਔਲਾਦ ਨੇ ਉਹਨਾਂ ਦਾ ਪਤਨ ਕੀਤਾ ਸੀ, ਸੋ ਅਕਾਲੀ ਦਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੋਂ ਲਹਿਰ ਚੱਲੀ ਸੀ, ਫਿਰ ਪਾਰਟੀ ਬਣੀ, ਉਹਨਾਂ ਦਾ ਪਤਨ ਵੀ ਜਿਹੜਾ ਉਹ ਸਿਰਫ ਆਪਣੀ ਔਲਾਦ ਦੇ ਹੱਥੋਂ ਹੀ ਲਿਖਿਆ ਹੋ ਸਕਦਾ ਜਾਂ ਔਲਾਦ ਦੇ ਕਰਕੇ ਹੀ ਹੋਇਆ ਜਾ ਰਿਹਾ ਹੋ ਸਕਦਾ।
ਦੇਖੋ, ਵੈਸੇ ਤੇ ਅਕਾਲੀ ਦਲ ਦਾ ਇੰਟਰਨਲ ਮੈਟਰ ਹੈ, ਸਾਡਾ ਕੋਈ ਉਹ 'ਚ ਕੁਛ ਕਹਿਣਾ ਨਹੀਂ ਬਣਦਾ ਹੈਗਾ, ਲੇਕਿਨ ਜਿਸ ਤਰੀਕੇ ਨਾਲ ਅਕਾਲੀ ਦਲ ਦਾ ਡਿਕਲਾਈਨ ਹੋ ਰਿਹਾ, ਲੋਕਾਂ ਦੇ ਮਨਾਂ ਤੋਂ ਉਤਰ ਰਿਹਾ, ਔਰ ਜਿਸ ਤਰੀਕੇ ਨਾਲ ਇਹ ਜਿਹੜੇ ਲੋਕ ਸਭਾ ਦੇ ਚੁਣਾਵ ਹੋਏ, ਜਿਸ ਤਰੀਕੇ ਨਾਲ ਦਸ ਸੀਟਾਂ ਤੇ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ, ਤੇ ਮਨ ਨੂੰ ਦੁੱਖ ਜ਼ਰੂਰ ਹੁੰਦਾ ਹੈ ਕਿ ਇੰਨੀ ਪੁਰਾਣੀ ਪਾਰਟੀ ਅੱਜ ਕਿਸ ਥਾਂ ਤੇ ਪਹੁੰਚ ਗਈ ਹੈ। ਕੀ ਕਹਿ ਸਕਦੇ ਹਾਂ ਇਹਦੇ ਬਾਰੇ? ਇਹ ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਹ ਮੰਨਣਾ ਹੈ ਕਿ ਜਦ ਤੱਕ ਸਾਰੇ ਧਿਰਾਂ ਅਸੂਲਾਂ ਦੀ ਰਾਜਨੀਤੀ ਕਰਦੇ ਹੋਏ ਅੱਗੇ ਵਧਣਗੀਆਂ, ਮਜ਼ਬੂਤੀ ਪ੍ਰਾਪਤ ਕਰਨਗੀਆਂ, ਉਹ ਦੇਸ਼ ਦੀ ਰਾਜਨੀਤੀ ਵਾਸਤੇ, ਡੈਮੋਕ੍ਰੇਸੀ ਵਾਸਤੇ ਬਹੁਤ ਜ਼ਰੂਰੀ ਹੈ।
ਬਿਲਕੁਲ, ਧੰਨਵਾਦ। ਤਾਂ ਇੱਕ ਖਾਸ ਮੈਟਰ ਸੀਗਾ ਜਿਹੜਾ ਪੰਜਾਬ ਦੇ ਜਨਰਲ ਸਕੱਤਰ ਅਨਿਲ ਸਰੀਨ ਉਹਨਾਂ ਦੇ ਨਾਲ ਡਿਸਕਸ ਕੀਤਾ ਗਿਆ ਕਿ ਉਮੀਦਵਾਰ ਦਾ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਕਿਤੇ ਨਾ ਕਿਤੇ ਸਵਾਲ ਖੜੇ ਕਰਦਾ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।